ਬਘੇਲ ਜੀ, ਤੁਸੀਂ ਲੰਬੇ ਸਮੇਂ ਤੱਕ ਕਾਰਜਕਾਰੀ ਸਾਡੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾ*ਉਂਕੇ ਜੀ ਦੇ ਨਾਲ ਰਹੇ ਹੋ, ਉਹਨਾਂ ਦੀ ਸੰਗਤ ਕੀਤੀ ਹੈ, ਡਰਾਈਵਰ ਰਹੇ ਹੋ ਤੁਸੀਂ ਉਹਨਾਂ ਦੇ। ਤੇ ਅੱਜ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਰਹੀਆਂ ਨੇ ਵੀ ਉਹਨਾਂ ਨੂੰ 25 ਦਸੰਬਰ 1991 ਨੂੰ ਪੁਲਿਸ ਚੱਕ ਕੇ ਲੈ ਜਾਂਦੀ ਹੈ, 1 ਜਨਵਰੀ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ।
ਹਾਂਜੀ
ਪਰ ਕਈ ਪੁਲਿਸ ਵਾਲੇ ਕਹਿੰਦੇ ਨੇ ਇੱਥੋਂ ਟੌਰਚਰ ਕੀਤਾ ਗਿਆ ਸੀ, ਉਸ ਥਾਣੇ 'ਤੇ ਜਾ ਕੇ ਵੱਢਿਆ ਗਿਆ, ਉੱਥੇ ਖੁਰਦ-ਬੁਰਦ ਕੀਤਾ ਗਿਆ। ਤੇ ਦੂਸਰੇ ਪਾਸੇ ਜਿਹੜੀ ਰਿਪੋਰਟ ਹੈ 1999 ਵਾਲੀ ਬੀਪੀ ਤਿਵਾੜੀ ਦੀ, ਉਹ ਕਹਿੰਦੀ ਆ ਵੀ ਹਜੇ ਤੱਕ ਭਗੌੜੇ ਹੀ ਨੇ।
ਹਾਂਜੀ।
ਤੁਸੀਂ ਕੀ ਜਾਣਦੇ ਹੋ, ਉਸ ਵੇਲੇ ਤੁਸੀਂ ਨਾਲ ਸੀਗੇ, ਉਸ ਵੇਲੇ ਕਿਰਪਾ ਕਰਕੇ ਦੱਸੋ ਕੀ ਬਿਰਤਾਂਤ ਵਾਪਰਿਆ ਸੀ?
ਉਸ ਵੇਲੇ ਜੀ ਵਰਤਾਂਤ ਇਹ ਵਾਪਰਿਆ, ਉਹਨਾਂ ਨੂੰ ਪਹਿਲਾਂ 20 ਤਰੀਕ ਨੂੰ ਗ੍ਰਿਫਤਾਰ ਕਰ ਦਿਆ ਘਰੋਂ।
ਜੀ।
20 ਤਰੀਕ ਨੂੰ ਉਹਨਾਂ ਦੇ ਘਰੇ ਉਸ ਦਿਨ ਸਾਡੀ ਵੱਡੇ ਛੋਟੀ ਭੈਣ ਆ ਮੇਰੀ ਪਰਮਜੀਤ, ਮੰਡੀ ਅਹਿਮਦਗੜ੍ਹ ਵਿਆਹੀ ਹੋਈ ਆ ਉਹ, ਉਹਦੇ ਬੱਚਾ ਹੋਇਆ ਹੋਇਆ ਸੀ, 7 ਦਿਨ ਦਾ ਬੱਚਾ ਸੀ, ਉਹ ਚੜ੍ਹਾਈ ਕਰ ਗਿਆ।
ਜੀ।
ਲਾਸ਼ ਘਰੇ ਪਈ ਸੀ ਜਿੱਦੇ ਇਹਨੂੰ ਲੈ ਕੇ ਗਏ ਨੇ ਸਿੰਘ ਸਾਹਿਬ ਨੂੰ, ਗੁਰਮੀਤ ਸਿੰਘ ਇੰਸਪੈਕਟਰ ਲੈ ਕੇ ਗਿਆ ਘਰੋਂ।
ਜੀ।
ਉਹ ਲਾਸ਼ ਜਦੋਂ ਜਾ ਕੇ ਉਹਨਾਂ ਨੇ ਉੱਥੋਂ ਦੱਸਿਆ, ਫਿਰ ਇਹ ਕੁਛ 2-4 ਘੰਟਿਆਂ ਮਗਰੋਂ ਬੰਦੇ ਜਾਂ ਸਰਪੰਚ ਗਿਆ ਮਗਰ, ਉਹਨਾਂ ਨੂੰ ਜਾਣੀ ਸੜਤਾ ਜੀ, ਉਦਾਂ ਹੀ ਸੜਤਾ।
ਜੀ।
ਫਿਰ 25 ਦਸੰਬਰ ਨੂੰ ਦੁਬਾਰੇ ਉਹਨਾਂ ਨੂੰ ਘਰੋਂ ਲੈ ਕੇ ਜਾਂਦੇ ਨੇ।
ਜੀ।
ਸਿੰਘ ਸਾਹਿਬ ਗੁਰੂ ਘਰ ਦੇ ਵਿੱਚ ਕਥਾ ਕਰਦੇ ਹੁੰਦੇ ਸੀਗੇ ਰੋਜ਼।
ਜੀ।
ਉਹਨਾਂ ਨੇ ਕਥਾ ਕਰਦਿਆਂ ਨੇ ਉੱਥੇ ਫਿਰ ਫਤਿਹ ਸੰਗਤ ਨੂੰ ਬੁਲਾਤੀ, ਕਹਿੰਦੇ ਵੀ ਸਾਡੀ ਆਖਰੀ ਫਤਿਹ ਆ। ਬ੍ਰਹਮ ਗਿਆਨੀ ਸੀਗੇ ਉਹ, ਭਜਨ ਬੰਦਗੀ 'ਚ ਬਹੁਤ ਜ਼ਿਆਦਾ ਭਜਨ ਕਰਦੇ ਸੀਗੇ।
ਜੀ। ਜੀ।
ਬਾਕੀ ਉਹਨਾਂ ਨੇ ਉਹ ਦੇਗ ਘੱਟ ਪਹਿਲਾਂ ਲੈਂਦੇ ਸੀਗੇ, ਉਹਨਾਂ ਦੇ ਮਿਹਦੇ 'ਚ ਨੁਕਸ ਪੈ ਗਿਆ ਸੀ। ਪਹਿਲਾਂ ਉਹਨਾਂ ਨੂੰ ਸੰਗਰੂਰ ਜੇਲ੍ਹ 'ਚ ਜ਼ਹਿਰ ਦੇਤੀ ਸੀ।
ਜੀ। ਸੰਗਰੂਰ ਜੇਲ੍ਹ 'ਚ ਜ਼ਹਿਰ ਕਦੋਂ ਦਿੱਤੀ ਸੀ, ਕਿਹੜੇ ਸੰਨ ਦੀ ਗੱਲ ਸੀ ਇਹ?
ਇਹੀ ਉਦੋਂ 2-4 ਮਹੀਨੇ ਪਹਿਲਾਂ ਦੀ 92 ਦੀ ਗੱਲ ਹੈ ਜੀ ਇਹ।
ਜੀ ਜੀ ਜੀ, 91 ਦੀ, ਠੀਕ ਹੈ।
ਹਾਂ, 92 ਦੀ ਖਾਨੀ, ਜੇ ਨਾ ਮੈਂ ਭੁੱਲਦਾ ਹੋਵਾਂ 90 ਤੋਂ ਮਗਰੋਂ ਦੀ ਗੱਲ ਹੈ ਜੀ।
ਠੀਕ ਹੈ।
ਇਹਨਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਹੀ ਜ਼ਹਿਰ ਦੇਤੀ। ਉੱਥੋਂ ਇਹ ਫਿਰ ਰਜਿੰਦਰਾ ਹਸਪਤਾਲ ਦਾਖਲ ਰਹੇ। ਉੱਥੇ ਮੈਂ ਤੇ ਬਾਪੂ ਜੀ ਦੋਨੇ ਹੀ ਸੀਗੇ।
ਜੀ।
ਮੈਂ ਉਹਨਾਂ ਨੂੰ ਉਹ ਰੋਟੀ ਪਕਾਉਂਦੇ ਹੁੰਦੇ ਸੀਗੇ, ਮੈਂ ਸਬਜ਼ੀ ਬਣਾ ਲੈਂਦਾ ਸੀ ਉਹਨਾਂ ਦੇ ਕੋਲੇ। ਮੈਂ ਉੱਥੇ ਵਿੱਚ ਨਾ ਰਿਹਾ ਉਹਨਾਂ ਦੇ, ਮੈਂ ਕੱਲਾ ਕੱਲਾ ਦਿਨ ਮੇਰਾ ਉਹਨਾਂ ਦੇ ਨਾਲ ਲੰਘਿਆ।
ਜੀ।
ਹਾਂਜੀ, ਉਹ ਫਿਰ ਉੱਥੋਂ ਉਦੋਂ ਬਾਅਦ ਇਹ ਜਦੋਂ ਮਤਲਬ ਇੱਕ ਹੋਰ ਦੱਸ ਦਿੰਦਾ ਜੀ ਮੈਂ,
ਜੀ।
ਪੁਰਸ਼ ਹੋਏ ਨੇ, ਇੱਕ ਤਾਂ ਜਰਨੈਲ ਸਿੰਘ ਨੇ, ਇੱਕ ਖਾਲਸਾ ਜੀ ਇਹ ਹੋਏ ਨੇ ਆਪਣੇ ਜਥੇਦਾਰ ਕੌਂਕਾ ਸਾਹਿਬ, ਜਿਨ੍ਹਾਂ ਤੇ ਕੋਈ ਵੀ ਕੇਸ ਨਹੀਂ ਸੀ।
ਜੀ। ਜੀ।
ਜਿੰਨੀ ਵਾਰੀ ਵੀ ਇਹਨਾਂ ਨੂੰ ਫੜਿਆ, ਗੌਰਮੈਂਟ ਝੂਠੀ ਹੋ ਕੇ ਇਹਨਾਂ ਨੂੰ ਬਰੀ ਕਰਦੀ ਸੀ। ਇਹਨਾਂ ਨੇ ਅੱਜ ਤਾਈਂ ਜ਼ਮਾਨਤ ਨਹੀਂ ਕਰਾਈ ਸੀ।
ਜੀ, ਚਾਹੇ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਹੋਵੇ ਤੇ ਚਾਹੇ ਕੌਂਕੇ ਜੀ ਦੀ ਗੱਲ ਹੋਵੇ, ਇਹ ਦਾਗਦਾਰ ਨਹੀਂ ਸੀ, ਕੋਈ ਵੀ ਗੁਨਾਹ ਨਹੀਂ ਸੀ ਉਹਨਾਂ ਦੇ।
ਚਾਹੇ ਇਹਨਾਂ ਦੀ ਨਾ ਤਾਂ ਨਾ ਉਹਨਾਂ ਨੇ, ਨਾ ਇਹਨਾਂ ਨੇ ਕੋਈ ਗੁਨਾਹ ਕਰਿਆ, ਨਾ ਮਹਾਂਪੁਰਸ਼ਾਂ ਨੇ ਕਰਿਆ ਸੀ ਕੋਈ ਸੰਤ ਜਰਨੈਲ ਸਿੰਘ ਨੇ, ਨਾ ਕੋਈ ਗੁਰਦੇਵ ਸਿੰਘ ਨੇ ਕਰਿਆ ਸੀਗਾ ਜੀ ਕੌਂਕਾ ਸਾਹਿਬ ਨੇ।
ਜੀ।
ਇਹਨਾਂ ਨੇ ਨਾ ਜ਼ਮਾਨਤ ਕਰਾਈ ਆ, ਨਾ ਤਾਂ ਸਿੰਘ ਸਾਹਿਬ ਨੇ ਜ਼ਮਾਨਤ ਕਰਾਈ ਆ, ਨਾ ਸੰਤ ਜਰਨੈਲ ਸਿੰਘ ਨੇ ਜ਼ਮਾਨਤ ਕਰਾਈ ਆ।
ਜੀ।
ਆਪੇ ਇਹਨਾਂ ਨੂੰ ਲੈ ਜਾਂਦੇ ਸੀਗੇ, ਆਪੇ ਹੀ ਛੱਡ ਦਿੰਦੇ ਸੀ। ਇਹਨਾਂ ਦੀ ਜਿਹੜੀ ਬੱਚੀ ਵੱਡੀ ਦੇ ਭਜੰਗੀ ਜੀ ਦਾ ਗੁਜ਼ਰਿਆ, ਉਹਨਾਂ ਦਾ ਵਿਆਹ ਵੀ ਇਹ ਜੇਲ੍ਹ 'ਚ ਸੀਗੇ।
ਜੀ।
ਉੱਥੋਂ ਜਾਣੀ ਸੁਪਰਡੈਂਟ ਕਹਿੰਦੇ ਜੀ ਤੁਸੀਂ ਵਿਆਹ ਤੇ ਜਾ ਸਕਦੇ ਹੋ। ਉਹ ਕਹਿੰਦਾ ਵੀ ਮੈਂ ਐ ਨਹੀਂ ਜਾਣਾ, ਮੇਰੀਆਂ ਸਾਰੀਆਂ ਦੁਨੀਆਂ ਤੇ ਸਾਡੀਆਂ ਸਾਰੀਆਂ ਹੀ ਧੀਆਂ ਨੇ, ਜਾਂ ਤਾਂ ਮੇਰਾ ਕੇਸ ਮੈਨੂੰ ਬਰੀ ਕਰੋ।
ਜੀ।
ਸਿੰਘ ਸਾਹਿਬ ਆਏ ਨਹੀਂ, ਉਹਨਾਂ ਦੀ ਗੈਰ ਹਾਜ਼ਰੀ 'ਚ ਇਹ ਕੁੜੀ ਦਾ ਵਿਆਹ ਹੋਇਆ।
ਸਿੰਘ ਸਾਹਿਬ ਦੇ ਕਿੰਨੇ ਬੱਚੇ ਸੀਗੇ?
ਮੇਰਾ ਪਰਮਜੀਤ ਦਾ ਮੰਡੀ।
ਸਿੰਘ ਸਾਹਿਬ ਦੇ ਕਿੰਨੇ ਬੱਚੇ ਸੀਗੇ?
ਇਹਨਾਂ ਦੇ ਸਿੰਘ ਸਾਹਿਬ ਦੇ 7 ਬੱਚੇ ਸੀਗੇ ਜੀ, 4 ਕੁੜੀਆਂ 3 ਮੁੰਡੇ।
ਜੀ।
2 ਮੁੰਡੇ ਉਹਨਾਂ ਦੇ, 3 ਕੁੜੀਆਂ ਇੱਥੇ ਨੇ।
ਜੀ।
ਚੌਥੀ ਕੁੜੀ ਇਹਨਾਂ ਦੀ ਵੱਡੀ ਕੁੜੀ ਨਾਲ ਪਰਮਜੀਤ ਆ, ਉਦੋਂ ਛੋਟੀ ਨਾਲ ਸਰਬਜੀਤ, ਉਦੋਂ ਪਿੱਠ ਪਿੱਛੇ ਹਰੀ ਸਿੰਘ ਤੇ ਆਪਣੇ ਰਾਮ ਸਿੰਘ ਤੇ ਹਰੀ ਸਿੰਘ 2 ਮੁੰਡੇ, ਫੇਰ ਤੀਜੀ ਕੁੜੀ ਮਤਲਬ ਬਲਜੀਤ ਆ ਉਹ ਕੁੜੀ ਨੂੰ, ਉਦੋਂ ਬਾਅਦ ਪਿੱਠ ਪਿੱਛੇ ਦਾ ਦਾਨ ਸਿੰਘ, ਸਾਰਿਆਂ ਨਾਲੋਂ ਛੋਟੀ ਬੀਬੀ ਦਾ ਨਾਂ ਹੈਗਾ ਇੰਦਰਜੀਤ ਕੌਰ।
ਜੀ। ਜੀ।
7 ਬੱਚੇ ਨੇ ਸਿੰਘ ਸਾਹਿਬ।
ਜੀ।
ਹਾਂਜੀ।
ਤੇ ਜਦੋਂ ਪੁਲਿਸ ਚੱਕ ਕੇ ਲੈ ਕੇ ਜਾਂਦੀ ਹੈ ਇਹਨਾਂ ਨੂੰ ਵੀ, ਮਤਲਬ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ 20 ਦਸੰਬਰ ਨੂੰ ਪਹਿਲਾਂ ਚੱਕਿਆ ਜਾਂਦਾ ਆ, ਉਸ ਤੋਂ ਬਾਅਦ ਇਹਨਾਂ ਦੀ ਬੇਟੀ ਦਾ ਜਿਹੜਾ ਭਚੰਗੀ ਹੈ ਉਹ ਪੂਰਾ ਹੋ ਚੁੱਕਿਆ ਹੁੰਦਾ ਆ 7 ਦਿਨਾਂ ਦਾ, ਤੇ ਉਹਦਾ ਮਤਲਬ ਜੋ ਅੰਤਿਮ ਅਰਦਾਸ ਉਹਦੀ ਕਰਨੀ ਤਾਂ ਕਰਕੇ ਛੱਡ ਦਿੰਦੇ ਨੇ।
ਇਹਨਾਂ ਨੂੰ ਹਾਂ ਹਾਂਜੀ
ਫਿਰ 25 ਦਸੰਬਰ ਨੂੰ ਜਦੋਂ ਚੱਕਿਆ ਜਾਂਦਾ ਫਿਰ ਕੀ ਹੁੰਦਾ?
25 ਦਸੰਬਰ ਨੂੰ ਜਦੋਂ ਚੱਕਿਆ ਜਾਂਦਾ ਜੀ, ਹੁਣ ਬਿਆ ਸੀ ਇਹਨਾਂ ਨੇ ਗੱਡੀ ਜਿਹੜੀ ਸੀਗੀ ਜੀ, ਮੈਂ ਆਪਦੇ ਪਿੰਡ ਹੀ ਲੈ ਗਿਆ ਸੀਗਾ ਜੀ ਉਹ।
ਜੀ।
ਹੁਣ ਵੀ ਮੇਰੇ ਕੋਲ ਗੱਡੀ ਆ ਉਹ। ਹੁਣ ਅਸੀਂ ਉਹਦੀ ਪਾਲਕੀ ਬਣਾ ਲਈ, ਸਿੰਘ ਸਾਹਿਬ ਦਾ ਨਾਮ ਲਿਖਿਆ ਹੋਇਆ ਉੱਤੇ। ਗੁਰੂ ਮਹਾਰਾਜ ਦੀ ਜਿਹੜੀ ਅਸੀਂ ਨਗਰ ਕੀਰਤਨ ਕਰਦੇ ਹਾਂ ਉਹਦੇ ਚੋਂ ਲੱਗਦੀ ਆ ਲੰਮ, ਹੋਰ ਪਿੰਡਾਂ 'ਚ ਵੀ ਸਿੰਘ ਸਾਹਿਬ ਵਾਲੀ ਗੱਡੀ ਨਗਰ ਕੀਰਤਨ ਕਰਨ ਜਾਂਦੀ, ਅੱਜ ਵੀ ਗੱਡੀ ਸਾਡੇ ਕੋਲ ਆ।
ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਜੀ ਦੀ ਗੱਡੀ ਤੁਹਾਡੇ ਕੋਲ ਹੈ ਜਿਹਨੂੰ ਤੁਸੀਂ ਹੁਣ ਪਾਲਕੀ ਬਣਾਇਆ ਹੋਇਆ ਹੈ?
ਉਹ ਗੱਡੀ ਜਦ ਵੀ ਉਹਦੀ ਹੁਣ ਪਾਲਕੀ ਬਣਾਈ ਹੋਈ ਆ ਜੀ। ਹੁਣ ਉਹ ਮਹਾਰਾਜ ਦੀ ਅਸੀਂ ਉਹਨਾਂ ਦੀ ਇੱਕ ਨਿਸ਼ਾਨੀ ਰੱਖੀ ਹੋਈ ਆ ਵੀ ਆ ਸਿੰਘ ਸਾਹਿਬ ਦੀ ਨਿਸ਼ਾਨੀ ਆ ਉਸ ਸ਼ਹੀਦ ਜਰਨੈਲ ਦੀ, ਜਿਹਦੀ ਜੇ ਤੁਹਾਨੂੰ ਦੱਸਾਂ ਜੀ, ਜਿਵੇਂ ਨਾ ਆਪਣੇ ਮਨੀ ਸਿੰਘ ਨੂੰ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ, ਇਸ ਤਰ੍ਹਾਂ ਸ਼ਹੀਦ ਕੀਤਾ ਜੀ ਸਿੰਘ ਸਾਹਿਬ ਨੂੰ।
ਵਾਹਿਗੁਰੂ।
11 ਟੋਟੇ ਉਹਨਾਂ ਦੇ ਤਿੱਗ ਦੇ 11 ਟੋਟੇ ਬਣਾਏ ਗਏ ਨੇ। ਗੋਡਿਆਂ ਕੋਲੋਂ ਪਹਿਲਾਂ ਲੱਤਾਂ ਵੱਢੀਆਂ, ਉਦੋਂ ਤਾਂ ਗੋਲੀ ਮਾਰੀ, ਫਿਰ ਤੜਫਦਿਆਂ ਤੋਂ ਹੀ ਚੱਕ ਕੇ ਕਮਰੇ 'ਚ ਲੈ ਗਏ, ਗੋਡਿਆਂ ਕੋਲੋਂ ਲੱਤਾਂ ਵੱਢਤੀਆਂ, ਉਦੋਂ ਬਾਅਦ ਪੱਟ ਵੱਢਤੇ, ਬਾਹਾਂ ਵੱਢੀਆਂ, ਫਿਰ ਡੌਲੇ ਵੱਢੇ, ਫਿਰ ਗਰਦਾਂ ਵੱਢੀ, ਤਿੱਗ ਦੇ 2 ਟੋਟੇ ਕਰੇ, ਪਲਾਸਟਿਕ ਦੀਆਂ ਬੋਰੀਆਂ 'ਚ ਪਾ ਕੇ ਇਹ ਦਰਿਆ 'ਚ ਤੇਰਿਆ ਏ।
ਆਹ ਗੱਲਬਾਤ ਆ, ਲਾਸ਼ ਦਿੱਤੀ ਨੀ ਗੀ।
ਵਾਹਿਗੁਰੂ।
ਜਦੋਂ 1 ਤਰੀਕ ਨੂੰ ਮੈਨੂੰ ਪਤਾ ਲੱਗ ਗਿਆ ਜੀ, ਇਹਨਾਂ ਨੇ ਤਾਂ ਦਿੱਤਾ ਅਖਬਾਰ 'ਚ, 4 ਨੂੰ ਇਹਨਾਂ ਨੇ ਕਰਿਆ, ਜਿਹੜੀ ਅੱਜ ਦੀ ਡੇਟ ਤੇ, ਅੱਜ ਦੀ ਦਿਨ ਦਾ ਇੱਕ ਵਿਸ਼ੇਸ਼ ਦਿਨ ਆ 4 ਜਨਵਰੀ ਦਾ, ਜਿੱਦੇ ਇਹਨਾਂ ਨੇ ਅਜੀਤ ਅਖਬਾਰ ਦਿੱਤਾ ਵੀ ਗੁਰਦੀਪ ਸਿੰਘ ਕਾ*ਉਂਕੇ ਭਗੌੜਾ ਹੋ ਗਿਆ।
ਹੂੰ। ਜੀ।
ਸਾਨੂੰ ਤਾਂ ਮੈਨੂੰ ਇੱਕ ਨੂੰ ਸਾਨੂੰ ਪਤਾ ਲੱਗ ਗਿਆ ਸੀ। ਉਹ ਪੁੱਛੋ ਕਿਵੇਂ ਪਤਾ ਲੱਗਿਆ 1 ਤਰੀਕ ਨੂੰ?
ਜੀ।
ਸਾਡੇ ਪਿੰਡ ਮਹਾਂਪੁਰਸ਼, ਸਾਡੇ ਘਰਾਂ ਚੋਂ ਮਹਾਂਪੁਰਸ਼ ਸੀਗੇ ਸੰਤ ਬਾਬਾ ਚੰਨਣ ਸਿੰਘ ਜੀ।
ਜੀ।
ਉਹ ਮਹਾਂਪੁਰਸ਼ਾਂ ਕੋਲੇ ਜੀ ਸਾਡੇ ਨਗਰ ਦੇ ਵਿੱਚ ਦੀਵਾਨ ਲਾਉਂਦੇ ਹੁੰਦੇ ਸੀਗੇ ਸੰਤ ਸਿਉੜੇ ਵਾਲੇ ਬਲਵੰਤ ਸਿੰਘ।
ਜੀ।
ਉਹ ਜੀ ਮਤਲਬ ਜਦੋਂ ਕਿਸੇ ਪਾਸੋਂ ਵੀ ਫੌ ਨਾ ਪਿਆ ਸੀ ਜੀ, ਘਾਲਾ ਜੀ ਬਾਬਾ ਜੀ ਕੋਲੇ ਵੀ ਗਏ।
ਜੀ।
ਘਾਲੇ ਦੀ ਸਿੱਧੀ ਸੀਗੀ ਬੂਟਾ ਸਿਉਣਾ ਜੀ, ਘਾਲਾ ਵੀ ਅੰਦਰ ਚਲਿਆ ਗਿਆ, ਉਹਨੂੰ ਵੀ ਜਾਣੀ ਮਤਲਬ ਝਿੜਕ ਕੇ ਬਾਹਰ ਕੱਢਤਾ।
ਜੀ।
ਜਦ ਉਹਨਾਂ ਨੇ ਹਾਲਤ ਆਖਰੀ, ਤੁਸੀਂ ਘਾਲਾ ਜੀ ਨਾਲ ਵੀ ਤੁਸੀਂ ਸੰਪਰਕ ਕਰ ਲਿਓ, ਬਾਬਾ ਜੀ ਦਾ ਉੱਥੇ ਜਾ ਕੇ ਨਾਨਕਸਰ ਵਾਲਿਆਂ ਦਾ, ਉਹਨਾਂ ਦੀ ਵੀ ਤੁਸੀਂ ਇੰਟਰਵਿਊ ਲਿਓ, ਤੁਹਾਨੂੰ ਆਖਰੀ ਗਵਾਹ ਉਹਨਾਂ ਨੇ ਦੇਖੀ ਆ ਉਹਨਾਂ ਦੀ ਹਾਲਤ।
ਜੀ।
ਇੱਕ ਸਾਹ ਵਗਦੇ ਸੀ, ਲੱਤਾਂ ਮੋੜ ਕੇ ਕੰਨਾਂ ਨਾਲ ਲਾਈਆਂ ਪਈਆਂ ਸੀਗੀਆਂ, ਅੱਖ ਨਿਕਲੀ ਹੋਈ ਸੀਗੀ। ਉਹ ਤੁਹਾਨੂੰ ਸਾਰੀ ਹਾਲਤ ਦੱਸਣਗੇ ਵੀ ਕੀ ਹਾਲਤ ਸੀਗੀ, ਦਾੜਾ ਖਿੰਡਿਆ ਪਿਆ ਸੀ, ਨਿਰਵਸਤਰ ਉਹ ਕਰੇ ਹੋਏ ਸੀਗੇ। ਟੌਰਚਰ ਉਹਨਾਂ ਨੂੰ ਪਹਿਲੇ ਦਿਨ ਹੀ ਨਿਰਵਸਤਰ ਕਰਤਾ ਜਾ ਕੇ, ਮੁੜ ਕੇ ਉਹਨਾਂ ਨੇ ਪਾਣੀ ਵੀ ਨਹੀਂ ਪੀਤਾ। ਅਸੀਂ ਇਹ ਤੁਹਾਨੂੰ ਮੈਂ ਦੱਸਦਾ ਜੀ, ਹੁਣ ਕਹੀ ਤਾਂ ਜਾਂਦੇ ਨੇ ਸਾਰੇ ਵੀ ਬੁੱਚੜ ਬੇਅੰਤ, ਬੁੱਚੜ ਬੇਅੰਤ। ਬੁੱਚੜ ਤਾਂ ਬਾਦਲ ਆ ਜੀ ਅਸਲੀ, ਜੇ ਤੁਹਾਨੂੰ ਗੱਲ ਸਾਨੂੰ ਪੁੱਛਦੇ ਹੋ।
ਜੀ।
ਜਦੋਂ ਅਸੀਂ ਬਾਦਲ ਦੇ ਕੋਲ ਗਏ ਤੇ ਇੱਥੇ ਸਾਡੇ ਮਾਨ ਸਿੰਘ ਗਰਚਾ, ਉਹਦਾ ਭਰਾ ਉੱਥੋਂ ਆਪਣੇ ਜੀ ਕਿਲ੍ਹਾ ਰਾਏਪੁਰ ਤੋਂ ਉਹ MLA ਆਪਣੇ ਮਾਨ ਸਿੰਘ ਗਰਚੇ ਦਾ ਭਰਾ ਜਗਦੀਸ਼ ਸਿੰਘ ਗਰਚਾ, ਉੱਥੇ ਇਹ ਬਾਦਲ ਸਾਹਿਬ ਆਏ ਹੋਏ ਸੀ।
ਜੀ। ਜੀ।
ਉੱਥੇ ਅਸੀਂ ਜਾ ਕੇ ਵੀ ਜੀ ਆਹ ਗੱਲ ਆ ਵੀ ਤੁਸੀਂ ਉਹਨਾਂ ਨੂੰ ਨਾ ਤਾਂ ਉਹ ਰੋਟੀ ਨਹੀਂ ਖਾਂਦੇ ਕਿਸੇ ਤੋਂ, ਵਿਵੇਕ ਦਾ ਪਹਿਰਾ ਰੱਖਦੇ ਸੀ ਸਿੰਘ ਸਾਹਿਬ,
ਜੀ।
ਵਿਵੇਕ ਦਾ ਪਹਿਰਾ ਰੱਖਦੇ ਸੀਗੇ ਉਹ। ਉਹ ਕਹਿੰਦੇ ਵੀ ਨਾ ਤਾਂ ਉਹ ਰੋਟੀ ਖਾਂਦੇ ਸੀ ਕਿਸੇ ਦੇ ਹੱਥੋਂ, ਜੀ ਆਖਿਆ ਜੀ ਵੀ ਰੋਟੀ ਨਹੀਂ ਖਾਂਦੇ, ਉਹਨਾਂ ਨੂੰ ਰੋਟੀ ਫੜਾਉਣ ਦੀ ਜਾਣੀ ਸਾਨੂੰ ਜੀ ਵੀ ਸਾਨੂੰ ਦਿੱਤਾ ਜਾਵੇ ਆਰਡਰ।
ਹੂੰ।
ਰੋਟੀ ਸਾਤੋਂ ਗੇਟ 'ਚ ਫੜ ਲੈਂਦੇ ਸੀ ਸਿੰਘ ਸਾਹਿਬ ਨੇ, ਨਾ ਤਾਂ ਪਾਣੀ ਵੀ ਨਹੀਂ ਪੀਤਾ ਜਾਣੀ 7 ਦਿਨਾਂ ਝੱਠਾਂ 'ਚ।
ਵਾਹਿਗੁਰੂ।
ਰੋਟੀ ਤਾਂ ਉਹਨਾਂ ਨੇ ਕੀ ਖਾਣੀ ਸੀ, ਰੋਟੀ ਜਾਣੀ ਪੁਲਿਸ ਵਾਲੇ ਖਾ ਲੈਂਦੇ ਸੀਗੇ, ਸਾਨੂੰ ਪੌਣਾ ਝਾੜ ਕੇ ਬਾਹਰ ਫੜਾ ਆਉਂਦੇ ਸੀ, ਦੁੱਧ ਲੈ ਕੇ ਆਉਂਦੇ ਸੀਗੇ ਕੱਪੜੇ।
ਪਰ ਨਹੀਂ, ਪਰਿਵਾਰ ਇਹ ਵੀ ਕਹਿੰਦਾ ਨਾ ਵੀ ਪਹਿਲਾਂ 25 ਤਰੀਕ ਨੂੰ ਜਦੋਂ ਚੱਕਿਆ ਗਿਆ, ਉਸ ਤੋਂ ਬਾਅਦ 26, 27, 28, 29, 30, 31 ਤਰੀਕ ਤੱਕ ਕੱਪੜੇ ਵੀ ਦੇ ਕੇ ਆਉਂਦੇ ਰਹੇ ਆ, ਰੋਟੀ ਵੀ ਲੈ ਕੇ ਜਾਂਦੇ ਰਹੇ ਆ। ਫਿਰ ਉਹਨਾਂ ਦੀ ਸਿੰਘਣੀ ਨੂੰ ਦੂਜੇ ਦਿਨ ਮਨਾ ਕਰਤਾ ਸੀ ਵੀ ਰੋਟੀ ਤੁਸੀਂ ਨਹੀਂ ਲੈ ਕੇ ਜਾਣੀ ਅੰਦਰ, ਤੇ ਫਿਰ ਕੋਈ ਗੁਆਂਢਣ ਸੀਗੀ ਜਾਂ ਕੋਈ ਹੋਰ ਸਖੀ ਸੰਬੰਧੀ ਹੋਊਗਾ, ਉਹ ਲੈ ਕੇ ਗਿਆ ਸੀ ਰੋਟੀ, ਜਿਹਨੇ ਆ ਕੇ ਦੱਸਿਆ ਸੀਗਾ ਕਿ ਹਾਲਤ ਬਹੁਤ ਖਰਾਬ ਆ।
ਉਹ ਜੀ ਕੋਈ ਬੁੜੀਆਂ ਸੀਗੀਆਂ ਨਾਲ ਜਾਣੀ ਮਤਲਬ ਉਹਨਾਂ ਨੂੰ ਉਹ ਪਏ ਜਾਣੀ ਦਿਖਾ ਆਉਂਦੇ ਸੀ ਉਹਨਾਂ ਨੂੰ। ਮਾਤਾ ਜੀ ਨੂੰ ਤਾਂ ਅੰਦਰ ਵੜਨ ਹੀ ਨਹੀਂ ਨਾ ਦਿੱਤਾ ਮੁੜ ਕੇ।
ਜੀ।
ਜਿਹਦਾ ਜਿੱਦੇ 25 ਨੂੰ ਲਿਆਏ ਸਾਨੂੰ, ਸਾਡੇ ਟੱਬਰ ਦੇ ਜੀ ਨੂੰ ਕਿਸੇ ਨੂੰ ਕੋਈ ਨਹੀਂ ਜਾਣੀ ਕਿਸੇ ਨੂੰ ਦਿਖਾਏ ਉਹ ਮੁੜ ਕੇ,
ਵਾਹਿਗੁਰੂ।
ਮਤਲਬ ਉਹ ਤਾਂ ਹਾਂ ਜੀ।
ਜਦੋਂ ਫਿਰ ਅਸੀਂ ਸਾਰੇ ਪਾਸਿਓਂ ਉੱਧਰੋਂ ਘਾਲਾ ਸਿਉਂ ਵਾਲੀ ਵੀ ਗੱਲ ਫੇਲ ਹੋ ਗਈ। ਹੁਣ ਉਹ ਬੂਟਾ ਸਿਉਂ ਇਹਨਾਂ ਦੀ ਸਿੱਧੀ ਜੀ ਸੈਂਟਰ ਦੇ ਵਜ਼ੀਰ ਸੀਗੇ, ਹੁਣ ਤੁਹਾਨੂੰ ਪਤਾ ਬੂਟਾ ਸਿਉਂ, ਉੱਥੋਂ ਫੇਲ ਹੋ ਗਈ ਗੱਲ।
ਜੀ।
ਫੇਰ ਜੀ ਅਸੀਂ ਆਖਰੀ ਜਾਣੀ ਗੋਟੀ ਖੇਲੀ। ਮੈਂ ਜੀ ਫਿਰ ਬਾਪੂ ਜੀ ਮੇਰੇ ਪਿਤਾ ਜੀ ਚੜ੍ਹਾਈ ਕਰਕੇ ਹੁਣ ਨਾਲੇ ਉਹ ਜਾਣੀ ਸੰਤ ਵੀ ਚੜ੍ਹਾਈ ਕਰਕੇ ਸਾਡੇ ਜਿਹੜੇ ਬਾਬਾ ਚੰਨਣ ਚਾਹੁਣੀ ਨਿਰਮਲਿਆਂ ਦਾ ਡੇਰਾ ਲੋਟ ਬੱਤੀ।
ਜੀ। ਜੀ।
ਹੁਣ ਸੰਤ ਬਲਵੰਤ ਸਿੰਘ ਵੀ ਚੜ੍ਹਾਈ ਕਰਕੇ, ਜੇ ਤਾਂ ਉਹ ਹੁੰਦੇ ਤਿੰਨਾਂ ਚੋਂ ਕੋਈ ਵੀ ਹੁੰਦਾ ਮੈਂ ਤੁਹਾਡੀ ਗੱਲ ਕਰਾ ਸਕਦਾ ਸੀ ਬਾਈ ਫੇਸ। ਅਸੀਂ ਜੀ ਫਿਰ ਮੈਂ ਫਤਿਹਗੜ੍ਹ ਨੂੰ ਇਹਨਾਂ ਨੂੰ ਗੱਡੀ ਤੇ, ਸੰਤ ਫਤਿਹਗੜ੍ਹ ਰਹਿੰਦੇ ਸੀਗੇ ਸੰਤ ਬਲਵੰਤ ਸਿੰਘ ਸਿੱਧ ਸਰ ਛਿਆਉੜੇ ਵਾਲੇ, ਉੱਥੇ ਅਸੀਂ ਚਲੇ ਗਏ ਜੀ।
ਜੀ। ਜੀ।
ਉੱਥੇ ਗਏ ਅਸੀਂ ਅੰਦਰ, ਚੱਲ ਮੈਂ ਸੰਤਾਂ ਨੂੰ ਨਾਲ ਲੈ ਕੇ ਅੰਦਰ ਚਲਿਆ ਗਿਆ। ਉਹਨਾਂ ਨੂੰ ਅਸੀਂ ਕਿਹਾ ਜੀ ਵੀ ਆਹ ਗੱਲ ਆ। ਉਹਨਾਂ ਨੇ ਲਾਈਨ ਤੇ ਜਦੇ ਫੋਨ ਲਾਇਆ, ਉਹਨਾਂ ਨੇ ਜਾਣੀ ਗੱਲਬਾਤ ਕਰੀ। ਉਹ ਕਹਿੰਦੇ ਵੀ ਹੁਣ ਤਾਂ ਸਮਾਂ ਨਿਕਲ ਚੁੱਕਿਆ।
ਕਿੰਨੀ ਤਰੀਕ ਦੀ ਗੱਲ ਇਹ?
ਇਹਨਾਂ ਨੇ ਫਿਰ ਤਾਂ ਇਹ 1 ਤਰੀਕ ਦੀ ਗੱਲ ਹੈ, 1 ਤਰੀਕ ਦੀ, 1 ਜਨਵਰੀ ਦੀ।
ਕਿੰਨੀ ਤਰੀਕ ਨੂੰ ਤੁਸੀਂ ਗਏ ਸੀਗੇ ਉਹਨਾਂ ਕੋਲ? ਹਾਂਜੀ, ਓਕੇ, ਜਿੱਦਣ ਜਥੇ*ਦਾਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਉਸ ਦਿਨ।
ਉਸ ਦਿਨ ਦੀ ਗੱਲ ਹੈ ਜੀ, ਜਦੋਂ ਇੱਥੋਂ ਕਿਤੋਂ ਫੌ ਨਹੀਂ ਪਿਆ। ਬਾਦਲ ਨੇ ਤਾਂ ਸਾਡੀ ਜਮੇ ਨਹੀਂ ਸੁਣੀ ਜੀ, ਇੰਨਾ ਕਹਿਤਾ ਵੀ ਰੋਟੀ ਫੜਾ ਦਿਆ ਕਰੋ ਅੰਦਰ। ਇਹਨੇ ਤਾਂ ਸਮਾਂ ਸਾਰਾ ਕਰਿਆ ਵੀ ਇਹਨੂੰ ਕੱਢ ਦੋ ਬਾਹਰ ਵਿੱਚੋਂ ਗੱਲ ਤੇ।
ਜੀ।
ਸਮਝ ਗਏ ਤੁਸੀਂ? ਇਹਦਾ ਜਣੀ ਆਏ ਸੀ ਇਹਨਾਂ ਨੂੰ ਮਤਲਬ ਸਿੰਘ ਸਾਹਿਬ ਨੂੰ ਉੱਥੇ ਦੀ ਪੱਗ ਦੇਣ ਦੀ ਵੀ ਗੱਲ ਚੱਲਦੀ ਸੀ ਚੌਂਕ ਮਹਿਤੇ ਦੀ, ਆਪਣੇ ਹਾਂ ਜੀ ਚੌਂਕ ਮਹਿਤੇ ਦੀ ਸੰਤਾਂ ਦੇ ਸਾਹਮਣੇ ਜਰਨੈਲ ਸਿੰਘ ਦੇ ਜਥੇਦਾਰ ਇਹਨਾਂ ਨੂੰ ਦੁਬਾਰੇ ਬਣਾਉਣ ਦੀ ਗੱਲ ਚੱਲ ਰਹੀ ਸੀ।
ਜੀ। ਜੀ।
ਇਹਨਾਂ ਨੇ ਆਖਿਆ ਵੀ ਕੋਈ ਵੀ ਪੋਸਟ ਤੇ ਇਹ ਆ ਗਿਆ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਜਿਹੜੀ ਇਹਨਾਂ ਨੇ 97 ਵਾਲਾ ਇਲੈਕਸ਼ਨ ਲੜਿਆ, ਉਹਦੇ ਨੋਟੀਫਿਕੇਸ਼ਨ ਦੇ ਵਿੱਚ ਸਿੰਘ ਸਾਹਿਬ ਦੀ ਬਾਕਾਇਦਾ ਇਹਨਾਂ ਨੇ ਕਿਹਾ ਵੀ ਅਸੀਂ ਉਹਦੀ ਇਨਕੁਆਰੀ ਕਰਾਵਾਂਗੇ।
ਜੀ।
ਜਿਹੜੀ ਬੀਪੀ ਤਿਵਾਰੀ ਵਾਲੀ ਰਿਪੋਰਟ ਆ 97 ਦੇ ਵਿੱਚ ਇਹ ਜਾਣੀ ਬਣ ਗਏ ਇਹ ਮੁੱਖ ਮੰਤਰੀ ਬਾਦਲ, 98 ਚ ਕਰਿਆ, 99 ਚ ਰਿਪੋਰਟ ਆ ਗਈ।
ਜੀ। ਜੀ।
2002 ਤੋਂ ਹੀ ਰਿਹਾ ਇਹ ਜੀ ਫਿਰ ਮੁੱਖ ਮੰਤਰੀ।
ਹੂੰ।
ਸੱਤਵੀਂ ਸਰਕਾਰ ਆ ਜੀ ਉਹਨੂੰ ਸ਼ਹੀਦ ਹੋਣ ਤੋਂ ਬਾਅਦ ਸੱਤਵੀਂ ਸਰਕਾਰ ਆ।
ਜੀ।
ਤਿੰਨ ਕਾਂਗਰਸ ਦੀਆਂ ਆ ਗਈਆਂ, ਤਿੰਨ ਅਕਾਲੀਆਂ ਦੀਆਂ, ਬਰਾਬਰ ਦੇ ਦੋਨੇ ਹਿੱਸੇਦਾਰ ਨੇ।
ਜੀ।
ਆਪਾਂ ਇਕੱਲੇ ਉਹਨਾਂ ਨੂੰ ਕਹੀਏ ਨਾ ਵੀ ਬੁੱਚੜ ਨੇ ਫਲਾਨੇ ਨੇ, ਉਹ ਨਹੀਂ, ਸਾਡੇ ਉਹਨਾਂ ਨਾਲੋਂ ਜ਼ਿਆਦਾ ਬੁੱਚੜ ਸਾਡੇ ਨੇ, ਜਿਹੜੇ ਅਸੀਂ ਸਿੱਖੀ ਭੇਸ ਦੇ ਵਿੱਚ ਸਾਡੀਆਂ ਜੜ੍ਹਾਂ 'ਚ ਤੇਲ ਪਾ ਰਹੇ ਨੇ।
ਜੀ।
ਇਹ ਉਹ ਨਹੀਂ ਗੇ ਬੁੱਚੜ, ਬੁੱਚੜ ਇਹ ਨੇ ਸਾਡੇ ਜਿਹੜੇ ਮਤਲਬ
ਮਤਲਬ ਜਿਹੜੀ ਅਸੀਂ ਕਹਿੰਦੇ ਆ ਵੀ ਚਾਹੇ ਆਈ ਜੀ ਭੁੱਲਰ ਹੋਵੇ, KPS Gill ਹੋਵੇ, ਜਾਂ ਫਿਰ ਸੁਮੇਧ ਸੈਣੀ ਹੋਵੇ, ਜਾਂ ਉਮਰਾ ਨੰਗਲ ਹੋਵੇ ਤੇ ਇਜ਼ਹਾਰ ਆਲਮ ਹੋਵੇ, ਮਤਲਬ ਇਹਨਾਂ ਨੂੰ ਅੱਜ ਦੀ ਤਰੀਕ ਦੇ ਵਿੱਚ ਲੋਕ ਕਹਿੰਦੇ ਨੇ ਵੀ ਇਹਨਾਂ ਨੇ ਘਾਣ ਕੀਤਾ, ਇਹ ਨੇ ਅਸਲ ਕੌਮ ਦੇ ਬੁੱਚੜ। ਤੋ ਤੁਸੀਂ ਕੀ ਕੀ ਕਹਿੰਦੇ ਹੋ ਵੀ ਇਹਨਾਂ ਦੇ ਪਿੱਛੇ?
ਅਸਲੀ ਬੁੱਚੜ ਦੀ ਸਾਰਿਆਂ ਨਾਲੋਂ ਵੱਡਾ ਬੁੱਚੜ ਬਾਦਲ ਆ ਜੀ, ਜਿਹੜੇ ਇਹਨੇ ਇਜ਼ਹਾਰ ਆਲਮ ਉਹਨਾਂ ਨੂੰ ਬਾਅਦ ਦੇ ਵਿੱਚ ਟਿਕਟ ਦੇ ਕੇ ਅਕਾਲੀ ਦਲ ਦੀ ਉਹਦੇ ਘਰ ਵਾਲੀ ਨੂੰ MLA ਬਣਾਇਆ ਜੀ ਗੋਲਡ।
ਜੀ।
ਅਫਸਰ ਨੇ ਮੋੜ ਮੋੜ ਕੇ ਹੁਣ ਇੱਥੇ ਆਪਦੇ ਪੋਸਟਾਂ ਤੇ ਲਾਏ। ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਉਮਰਾ ਨੰਗਲ ਵਰਗਿਆਂ ਨੂੰ ਵੱਡੇ ਅਹੁਦੇ ਦੇ ਕੇ ਨਵਾਜਿਆ, ਜਿਹਨੇ ਹੁਣ ਵੀ ਆ ਤੁਹਾਡੇ ਸਾਹਮਣੇ ਫੇਰ ਦੋ ਕਤਲਾਂ ਚੋਂ ਹੋਆ।
ਜੀ।
ਇਹ ਤਾਂ ਸਾਰੀ ਟੀਮ ਇਹਨਾਂ ਦੀ ਬੁੱਚੜ ਜੀ ਨੇ ਤਾਂ ਮਰਵਾਉਂਦੇ ਸੀ। ਇਹ ਮਰਵਾਏ, ਜਿੰਨਾ ਨੁਕਸਾਨ ਕਾਂਗਰਸ ਨੇ ਨਹੀਂ ਕਰਿਆ ਜਿੰਨਾ ਇਹਨੇ ਕਰਿਆ। ਇਹ ਤਾਂ 50 ਸਾਲ ਦਾ ਪੁਰਾਣਾ ਰਿਕਾਰਡ ਚੱਕੋ ਇਹਦਾ।
ਜੀ।
50 ਸਾਲ ਦਾ, 78 ਤੋਂ ਪਹਿਲਾਂ ਤੋਂ ਜਿੰਨੇ 13 ਸਿੰਘ ਸ਼ਹੀਦ ਕਰੇ, ਜਿੱਥੋਂ ਸ਼ੁਰੂ ਹੁੰਦੀ ਆ ਗੱਲ ਉੱਥੋਂ ਤੋਂ ਇਹਦੀ ਚੱਕੋ ਰਿਕਾਰਡ।
ਜੀ।
13 ਸਿੰਘ ਇਹਨੇ ਸ਼ਹੀਦ ਕਰਾਏ, ਇਹ ਮੁੱਖ ਮੰਤਰੀ ਸੀਗਾ, ਕਿਵੇਂ ਬਚਾ ਕੇ ਗੁਰਬਚਨ ਨੇ ਇਹਨੇ ਦਿੱਲੀ ਵਾੜਿਆ, ਫਿਰ ਉਹਦਾ ਕੇਟ ਆਪਣੇ ਕੇਸ ਪੰਜਾਬ ਤੋਂ ਬਾਹਰ ਲਿਜਾ ਕੇ ਕਰਨਾਲ ਉਹ ਬਰੀ ਕਰਾਇਆ।
ਜੀ।
ਇਹਦਾ ਸਾਰਾ ਜਿੰਨਾ ਦੁੱਖ ਹੀ ਐਵੇਂ ਯਾਰ ਉਹਨੂੰ ਕਹੀ ਜਾਂਦੇ ਆ ਬੁੱਚੜ ਬੇਅੰਤ ਨੂੰ। ਬੇਅੰਤ ਨੂੰ ਤਾਂ ਕਿਤੇ ਵੱਡਾ ਬੁੱਚੜ ਆ, ਜਿਹਨੇ ਲਾਈਨ ਤੇ ਮੈਂ ਖੁਦ ਗੱਲ ਕਰੀ, ਅੱਜ ਹੈ ਨਹੀਂ ਗੇ। ਉਹ ਕਹਿੰਦੇ ਭਾਈ ਹੁਣ ਜਿਹੜੀ ਇਹ ਗੱਲ ਆ ਨਿਕਲ ਗਈ, ਜਾਣੀ ਕਹਿੰਦੇ ਸੰਤਾਂ ਨੂੰ ਵੀ ਕਿਹਾ, ਮੈਨੂੰ ਸੰਤਾਂ ਨੇ ਜਦੋਂ ਸਿਉੜੇ ਵਾਲਿਆਂ ਨਾਲ ਮੇਰੀ ਨੇੜਤਾ ਸੀ ਜੀ, 25 ਸਾਲ ਸਾਡੀ ਮੋਟਰ ਤੇ ਰਹਿੰਦੇ ਰਹੇ ਨੇ ਸੰਤ।
ਜੀ।
ਜਦੋਂ ਦੀਵਾਨ ਲਾਉਂਦੇ ਹੁੰਦੇ ਸੀਗੇ, ਪੰਜ ਦੀਵਾਨ ਉਹਨਾਂ ਦੇ ਹਰੇਕ ਵਾਰੀ ਲੋਹਟਬੱਦੀ ਹੁੰਦੇ ਸੀ।
ਜੀ। ਜੀ।
ਤੁਸੀਂ ਜਾ ਕੇ ਉੱਥੋਂ ਜਾ ਕੇ ਕਰਿਆ ਉਹ ਪਤਾ ਜਿਵੇਂ, ਨਾਲੇ ਤੁਸੀਂ ਘਾਲਾ ਜੀ ਨੂੰ ਮਿਲਿਆ, ਨਾਲੇ ਗੱਡੀ ਦੇ ਦਰਸ਼ਨ ਕਰਿਆ, ਲੋਹਟਬੱਦੀ ਪਾਲਕੀ ਬਣਾਈ ਹੋਈ ਆ, ਉੱਤੇ ਸਿੰਘ ਸਾਹਿਬ ਦਾ ਨਾਮ ਲਿਖ ਕੇ ਅਸੀਂ ਮਹਾਰਾਜ ਦੀ ਪਾਲਕੀ ਖਾਤਰ ਉਹ ਗੱਡੀ ਅਸੀਂ ਰੱਖੀ ਆ।
ਜੀ। ਜੀ। ਜੀ।
ਸਾਡੇ ਕੋਲ ਆ, ਅੱਜ ਵੀ ਗੱਡੀ ਸਾਡੇ ਕੋਲ ਆ।
ਚੜ੍ਹਦੀ ਕਲਾ। ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਗੱਲ ਹੋਈ, ਤੁਸੀਂ ਸੰਤਾਂ ਨੂੰ ਲੈ ਕੇ ਉੱਥੇ ਗਏ ਹੋ, ਸੰਤਾਂ ਨੇ ਬੇਅੰਤ ਸਿੰਘ ਦੇ ਨਾਲ ਜਦੋਂ ਗੱਲ ਕੀਤੀ ਹੈ ਤੇ ਫਿਰ ਉਦੋਂ ਕੀ ਉਹਨਾਂ ਦਾ ਜਵਾਬ ਕੀ ਸੀ ਅੱਗੇ?
ਹਾਂਜੀ, ਜੋ ਹੋਰ ਉਹ ਕਹਿੰਦੇ ਵੀ ਹੁਣ ਸਮਾਂ ਨਿਕਲ ਗਿਆ ਵੀ ਗੱਲ ਉਹ ਤਾਂ ਜੀ, ਉਹ ਤਾਂ ਫਿਰ ਮਰਨ ਵਾਲੇ ਤਾਂ ਕਰੇ ਪਏ ਸੀਗੇ, ਤਾਂ ਹੀ ਤਾਂ ਉੱਤੇ ਗੋਲੀ ਮਾਰੀ ਆ। ਫਿਰ ਉਦਾਂ ਹੀ ਗੋਲੀ ਮਾਰ ਕੇ ਫਿਰ ਟੋਟੇ ਕਰਕੇ ਸਿੱਟਿਆ ਨਾ ਜਦ, ਉਹ ਤੰਦਰੁਸਤ ਹੋਣ ਵਾਲੇ ਤਾਂ ਹੈ ਨਹੀਂ ਸੀਗੇ, ਪਤਾ ਨਹੀਂ ਹੋਰ 2-4 ਦਿਨ ਰਾਤ ਦੇ। ਜਦੋਂ ਉੱਥੋਂ ਗੱਲ ਹੋ ਗਈ ਬੇਅੰਤ ਤੋਂ, ਉਹ ਕਹਿੰਦਾ ਵੀ ਉਹਨੂੰ ਛੱਡੋ, ਕਹਿੰਦੇ ਜੀ ਹੁਣ ਨਹੀਂ ਉਹ ਛੱਡਣ ਵਾਲੀ, ਉਹ ਤਾਂ ਗੱਲ ਆ ਉਹ। ਫੇਰ ਜਦੇ ਗੋਲੀ ਤਾਂ ਹੀ ਇੱਕ ਸੀ
ਪਰ ਅੱਜ ਕੱਲ੍ਹ ਜਿਹੜੇ ਜਿੱਦਾਂ ਦਰਸ਼ਨ ਸਿੰਘ ਹੋ ਗਿਆ ਪੁਲਿਸ ਵਾਲਾ, ਜਿਹੜੇ ਉਸ ਵੇਲੇ ਥਾਣੇ ਦੇ ਅੰਦਰ ਸੀਗੇ, ਤੇ ਉਹ ਤਾਂ ਕਹਿੰਦੇ ਨੇ ਵੀ ਜਿਹੜੇ ਥਾਣੇ 'ਚ ਮਾਰਿਆ ਉੱਥੋਂ ਚੱਕ ਕੇ ਦੂਸਰੇ ਥਾਣੇ 'ਚ ਲਿਜਾਇਆ ਗਿਆ, ਉੱਥੇ ਜਾ ਕੇ ਟੋਟੇ ਕੀਤੇ ਗਏ।
ਨਾ ਜੀ, ਉਹ ਤਾਂ ਜੀ ਸਾਹਿਬ ਉਹ ਗੱਲਾਂ ਉਹ ਬਦਲਦਾ ਵਿੱਚੋਂ, ਠੀਕ ਆ। ਉਹਨੇ ਉੱਥੇ ਤਾਈਂ ਦੇਖਿਆ, ਸਾਡਾ ਨਿਰਵਸਤਰ ਹੁੰਦੇ ਸਾਰੇ, ਉਹ ਟੌਰਚਰ ਹੁੰਦਾ ਦੇਖਿਆ ਉਹਨੇ, ਗਾਹਾਂ ਉਹ ਗੱਲ ਨੂੰ ਬਦਲਦਾ। ਉਸੇ ਥਾਣੇ ਵਿੱਚ ਗੇਟ ਇੱਕ ਆ, ਉਹੀ ਗੇਟ ਦੇ ਵਿੱਚ ਹੈਗਾ ਸਿਟੀ, ਉਹਦੇ ਵਿੱਚ ਹੀ ਦਿਹਾਤੀ ਆ।
ਜੀ।
ਦਫ਼ਤਰ ਉਹਨਾਂ ਦੇ ਅੱਡੋ ਅੱਡੀ ਨੇ, ਥਾਣਾ ਇੱਕ ਆ ਜਗਰਾਉਂ ਦਾ, ਤੁਸੀਂ ਜਾ ਕੇ ਦੇਖ ਸਕਦੇ ਹੋ।
ਹੂੰ।
ਜਾਣੀ ਉਹ ਸੀਏ ਸਟਾਫ ਬਾਹਰ ਆ, ਉੱਥੇ ਸੀਏ ਸਟਾਫ ਚ ਵੀ ਲੈ ਜਾਂਦੇ ਸੀ ਇਹਨਾਂ ਨੂੰ, ਐਂ ਕਦੇ ਕਿਤੇ ਚੱਕ ਕੇ ਕਦੇ ਕਿਤੇ।
ਹੂੰ।
ਉੱਥੇ ਜਿਹੜਾ ਦਿਹਾਤੀ ਤੇ ਸਿਟੀ ਆ, ਉਹਦਾ ਗੇਟ ਇੱਕੋ ਹੀ ਆ, ਅੰਦਰ ਜਗ੍ਹਾ ਵੱਡੀ ਆ, ਇੱਕ ਪਾਸੇ ਸਿਟੀ ਬਣਿਆ ਹੋਇਆ, ਇੱਕ ਪਾਸੇ ਹੈਗਾ ਦੂਜਾ ਦਿਹਾਤੀ।
ਜੀ।
ਹਾਂਜੀ, ਉੱਥੇ 11 ਟੁਕੜੇ ਕਰੇ ਗਏ ਨੇ ਸਰੀਰ ਦੇ, ਕਿਉਂ 4 ਬਾਹਾਂ ਦੇ, 4 ਲੱਤਾਂ ਦੇ, ਗਰਦਨ ਅੱਡ ਵੱਢੀ, 2 ਤਿੱਗ ਦੇ ਟੁੱਟੇ ਕਰਦੇ, ਬੋਰੀਆਂ 'ਚ ਪਲਾਸਟਿਕ ਦੀਆਂ 'ਚ ਪਾ ਕੇ ਇਹ ਸੱਟ ਕੇ ਵਿੱਚ ਦਰਿਆ ਦੇ ਸਿੱਟ।
ਹੂੰ। ਵਾਹਿਗੁਰੂ। ਕਿਹੜੇ ਦਰਿਆ 'ਚ ਸੁੱਟ ਕੇ ਆਏ ਸੀ?
ਆਹ ਗੱਲ ਹੋਈ ਆ।
ਆ ਜਿਹੜਾ ਸਤਲੁਜ ਆਪਣੇ ਜਾਂਦਾ ਆਪਣੇ ਸਿੱਧਵਾਂ ਬੇਟ ਵਾਲਾ।
ਠੀਕ ਹੈ, ਸਤਲੁਜ 'ਚ ਸੁੱਟਿਆ। ਤੇ ਉਸ ਮਤਲਬ ਜਦੋਂ ਸੰਤਾਂ ਨੂੰ ਇਹਨਾਂ ਨੂੰ ਚੱਕ ਲਿੱਤਾ ਜਾਂਦਾ ਹੈ ਘਰੋਂ, ਤੇ ਉਸ ਤੋਂ ਬਾਅਦ ਲਗਾਤਾਰ ਟੌਰਚਰ ਕੀਤਾ ਜਾਂਦਾ ਹੈ, ਤੇ ਉਸ ਤੋਂ ਬਾਅਦ ਕੋਈ ਵੀ ਸਿੱਖ ਜਥੇਬੰਦੀ ਜਾਂ ਕੋਈ ਵੀ ਸਿੱਖ ਆਗੂ ਤੁਹਾਡੇ ਪਰਿਵਾਰ ਤੋਂ ਇਲਾਵਾ, ਕਿਉਂਕਿ ਤੁਸੀਂ ਤਾਂ ਉਸ ਤੋਂ ਬਾਅਦ ਵੀ ਸੰਤਾਂ ਦੇ ਪਰਿਵਾਰ ਦੇ ਨਾਲ ਬੜੀ ਦੇਰ ਤੱਕ ਰਹੇ ਹੋ, ਜਥੇਦਾਰ ਸਾਹਿਬ ਦੇ ਪਰਿਵਾਰ, ਪਰ ਉਦੋਂ ਤੁਸੀਂ ਸਾਰੇ ਪਾਸੇ ਭੱਜ ਰਹੇ ਸੀ।
ਹਾਂ ਹਾਂਜੀ
ਤੁਸੀਂ ਬਾਦਲ ਦੇ ਨਾਲ ਵੀ ਗੱਲ ਕੀਤੀ, ਤੁਸੀਂ ਬੇਅੰਤ ਸਿੰਘ ਦੇ ਨਾਲ ਵੀ ਗੱਲ ਕੀਤੀ, ਤੇ ਉਸ ਵੇਲੇ ਮਤਲਬ ਹੋਰ ਕੋਈ ਜਥੇਬੰਦੀ ਅੱਗੇ ਨਹੀਂ ਆਈ, ਕੋਈ ਟਕਸਾਲ ਦਾ ਮੁਖੀ ਅੱਗੇ ਨਹੀਂ ਆਇਆ
ਹਾਂਜੀ ਹਾਂਜੀ। ਕਿਸੇ ਟਕਸਾਲ ਦੇ ਮੁਖੀ ਨਹੀਂ ਕੋਈ ਅੱਗੇ ਆਇਆ ਸਾਡੇ ਕੋਲ। ਜੇ ਆਹ ਤਾਂ ਨਾਰਾ ਮਾਰਦੇ ਰਹੇ ਨੇ ਤਾਂ ਮਾਨ ਸਾਹਿਬ ਨੇ ਜਾਣੀ ਕਰਿਆ, ਉਹਨਾਂ ਨੇ ਰਿਪੋਰਟ ਵੀ ਕਰੀ, ਉਹ ਜਾਣੀ ਬਹੁਤ ਫਿਰੇ ਨੇ ਉਹ ਮਾਨ ਸਾਹਿਬ, ਸਿਮਰਨਜੀਤ ਮਾਨ।
ਜੀ।
ਬਾਕੀ ਰੋਡਿਆਂ ਵਾਲਾ ਪਰਿਵਾਰ ਆਉਂਦਾ ਰਿਹਾ, ਕੈਪਟਨ ਸਾਹਿਬ ਆਉਂਦੇ ਰਹੇ ਨੇ ਭਰਾ ਸੰਤਾਂ ਦੇ, ਹੋਰ ਸਾਰੇ ਜਾਣੀ ਇਸ ਤਰ੍ਹਾਂ ਹੋਰ ਮਤਲਬ ਸਾਧੂ ਸੰਤ ਆਉਂਦੇ ਰਹੇ ਨੇ ਉਹਨਾਂ ਦੀ ਬਰਸੀ ਤੇ।
ਹੂੰ।
ਉਹਨਾਂ ਦੀ ਬਰਸੀ ਫਿਰ ਅਸੀਂ ਸਾਡੇ ਗਿਆਨੀ ਦੀਦਾਰ ਸਿੰਘ ਹੋਣੀ ਹੁੰਦੇ ਸੀਗੇ ਤੇ ਭਾਈ ਮਹਿਮਾ ਸਿੰਘ ਲੋਹਟਬੱਤੀ, 100-150 ਬੱਚਾ ਪੜ੍ਹਦਾ ਸੀ।
ਜੀ।
ਕੌਂਕੇ ਵਾਲਾ ਹਰੀ ਸਿੰਘ ਸਾਡੇ ਪਿੰਡ ਹੀ ਪੜ੍ਹਦਾ ਸੀ, ਮੇਰੇ ਪਿੰਡ ਉਹਦੀ ਸ਼ਾਦੀ ਹੋਈ ਆ ਬਾਅਦ ਚ, ਹਰੀ ਸਿੰਘ ਲੋਟਬੱਤੀ ਹੋਇਆ।
ਜੀ। ਜੀ।
ਇਹ ਵੀ ਫਿਰ ਜਦੋਂ ਸ਼ਹੀਦ ਹੋ ਗਏ, ਉਹੀ ਪਹਿਲੀ ਬਰਸੀ ਤੋਂ ਲਾ ਕੇ ਅਸੀਂ ਅੱਜ ਤਾਈਂ ਜਿਹੜੀਆਂ ਬਰਸੀਆਂ ਨੇ, ਪਿਛਲੀ ਵਾਰ ਤਾਂ ਮੈਂ ਗਿਆ ਹੋਇਆ ਬਾਹਰ, ਐਤਕੀ ਨਹੀਂ ਮੇਰੇ ਤੋਂ ਆ ਹੋਇਆ। ਹਰੇਕ ਵਾਰੀ ਜਿੰਨਾ ਚਿਰ ਮਹਾਂਪੁਰਸ਼ ਉਹ ਜਿਉਂਦੇ ਰਹੇ ਨੇ, ਹੁਣ ਤਾਂ ਉਹ ਚੜ੍ਹਾਈ ਕਰਕੇ ਮਹਿਮਾ ਸਿੰਘ ਵੀ ਕਰਨੀ, ਦਰਾਜ ਸਿੰਘ ਵੀ, ਉਹ ਬਰਸੀ ਮਨਾਉਂਦੇ ਰਹੇ ਨੇ। ਹੁਣ ਉਹਨਾਂ ਦਾ ਭਰਾ ਜੀ ਜਾਣੀ ਮਤਲਬ ਅਖੰਡ ਪਾਠ ਘਰੇ ਹੀ ਕਰਦੇ ਸੀ, 2 1 3 ਬਰਸੀਆਂ ਤਾਂ ਗੁਰਦੁਆਰੇ ਮਨਾਈਆਂ।
ਹੂੰ।
ਫਿਰ ਉਦੋਂ ਵੀ ਉਦੋਂ ਬਾਅਦ ਉਹ ਘਰੇ ਜਾਣੀ ਆਪਦੇ ਘਰੇ ਹੀ ਲੱਗ ਗਏ ਸੀਗੇ ਕਰਨ ਜੀ, ਅਸੀਂ ਉੱਥੇ ਹੀ ਬਰਸੀ ਉਹਨਾਂ ਦੀ ਮਨਾ ਕੇ ਇਕੱਠ ਅਸੀਂ ਕਰ ਲੈਂਦੇ ਸੀ, ਜਿੰਨਾ ਆ ਜਾਂਦਾ ਸੀਗਾ ਸੰਗਤ, ਬਾਹਲਾ ਕਿਸੇ ਨੂੰ ਸੁਨੇਹਾ ਨਹੀਂ ਸੀ ਦਿੰਦੇ,
ਜੀ।
ਬੰਦੇ ਨੇ ਹੋ ਜਾਣਾ, ਉੱਕਣ ਇਕੱਠ ਹੁੰਦਾ ਰਿਹਾ ਉਹਨਾਂ ਦਾ। ਮੈਂ ਇਸ ਤਰ੍ਹਾਂ ਦੀ ਗੱਲਬਾਤ।
2-4 ਹਜ਼ਾਰ ਬੰਦੇ, 2-4 ਹਜ਼ਾਰ ਬੰਦੇ ਹੋ ਜਾਂਦੇ ਸੀ, ਇਕੱਠ ਹੁੰਦਾ ਰਿਹਾ ਉੱਥੇ। ਤੇ ਉਸ ਤੋਂ ਬਾਵਜੂਦ ਵੀ 30 ਸਾਲ ਅਸੀਂ ਉੱਥੇ ਬਰਸੀ ਮਨਾਈ ਹੈ।
ਹਾਂ ਜੀ,
ਤੇ ਹੁਣ ਜਿਹੜੀ ਸਿਆਸਤ ਹੈ, ਸੱਤਾ ਆ, ਜਾਂ ਕਹਿ ਸਕਦੇ ਹਾਂ ਅਕਾਲੀ ਦਲ ਨੂੰ ਹੁਣ ਚੇਤਾ ਆ ਰਿਹਾ ਹੈ ਉਹਨਾਂ ਦੀ ਬਰਸੀ ਮਨਾਉਣ ਦਾ, ਤੇ ਬੀਤੇ ਦਿਨੀ ਉਹਨਾਂ ਨੇ 1 ਤਰੀਕ ਨੂੰ ਉਹਨਾਂ ਦਾ ਜਿਹੜਾ ਭੋਗ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ।
ਹਾਂ ਜੀ, 29 ਸਾਲ, 29 ਸਾਲ।
ਉਹਨੂੰ ਕਿੱਦਾਂ ਤੁਸੀਂ ਦੇਖਦੇ ਹੋ? ਕਿਉਂਕਿ ਇਹਨਾਂ ਨੂੰ ਹੁਣ ਤੱਕ ਤਾਂ 30 ਸਾਲਾਂ ਦੇ ਚੇਤੇ ਨਹੀਂ ਆਇਆ, ਹੁਣ ਕਿੱਦਾਂ ਚੇਤੇ ਆ ਗਿਆ?
ਉਹ ਤਾਂ ਜੀ ਇਹ ਡਰਾਮਾ ਜੀ, ਹੁਣ ਇਹ ਫੇਰ ਜਾਣੀ ਅੱਖਾਂ ਦੇ ਘੱਟਾ ਪਾਉਣ ਨੂੰ ਫਿਰਦੇ ਨੇ ਅੱਖਾਂ 'ਚ। ਇਹ ਮੇਰੇ ਤੇ ਇਹ ਜਮਾ ਹੀ ਇਹਨਾਂ ਨੇ ਕਿਸੇ ਨੇ ਪਤਾ ਨਹੀਂ ਲਿਆ। ਉਹ ਜਿਹੜਾ ਗਰੇ ਵਾਲਾ, ਇਹ ਤਾਂ ਜੀ ਮੁਜਰਾ ਕਰਦੇ ਫਿਰਦੇ ਨੇ ਘੁੰਗਰੂ ਬੰਨ ਕੇ ਉਹਨਾਂ ਦਾ। ਇੱਕ ਉਹ ਬਲਟੋਹਾ ਹੋ ਗਿਆ, ਉਹ ਜਾਣੀ ਕਰੇ ਖਾੜਕੂ ਬਣਦਾ ਕਦੇ ਕੋਸੇ ਟੁੱਕੜ ਬੋਝ ਬੰਦੇ ਨੇ ਯਾਰ, ਬੁਰਕੀ ਖਾਂਦੇ ਨੇ ਇਹ। ਜਿਹੜਾ ਬੰਦਾ ਇਹਨਾਂ ਦੀ ਰੂਹ ਤਾਂ ਇਹਨਾਂ ਦੀ ਔਕਾਤ ਕੀ ਆ, ਇਹ ਤਾਂ ਟੁੱਕੜ ਬੋਝ ਨੇ ਇਹਨਾਂ ਦੇ, ਉਹ ਟੁੱਕੜ ਬੋਝ ਮੁਜਰਾ ਕਰਦੇ ਨੇ। ਗੱਲ ਨਹੀਂ ਬਾਤ ਨਹੀਂ, ਆਇਆ ਹੋ ਗਿਆ ਜੀ, ਮੈਂ ਉੱਤੇ ਕਰਿਆ ਜੀ, ਮੈਂ ਖਾੜਕੂ ਸੀਗਾ, ਮੈਂ ਉਹ ਸੀ। ਕਿਤੇ ਯਾਰ ਖਾੜਕੂ ਦੱਸਦੇ ਹੁੰਦੇ ਨੇ ਜਿਹੜੇ ਬੰਦੇ ਕਿਤੇ ਬੰਦਾ।
ਪਰ ਸਵਰਨ ਸਿੰਘ ਘੋਟਣਾ ਉਸ ਵੇਲੇ ਦਾ ਜੋ SSP ਸੀ, ਜਿਹਨੇ ਮਤਲਬ ਮਤਲਬ ਜਥੇ*ਦਾਰ ਜੀ ਨੂੰ ਚੱਕਿਆ, ਕੋਹ ਕੋਹ ਕੇ ਮਾਰਿਆ, ਤੇ ਉਹਦੇ ਨਾਲ ਤਾਂ ਸਿਆਸੀ ਧਿਰਾਂ ਦੇ ਵੀ ਰਿਸ਼ਤੇ ਨਿਕਲ ਕੇ ਆ ਰਹੇ ਨੇ, ਤੁਹਾਡੇ ਸਾਹਮਣੇ ਹੀ ਹੈ।
ਹਾਂਜੀ, ਉਹ ਤਾਂ ਜੀ ਸਿਆਸੀ ਸਾਰੇ ਅਕਾਲੀ ਇਹਨਾਂ ਨੇ ਸਿਆਸੀਆਂ ਨੇ ਕਰਿਆ ਜੀ। ਜਾਣੀ ਗੱਲਬਾਤ ਇੱਕ ਸ਼ੇਰ ਉਹਦਾ ਭਾਈ ਪੜ੍ਹਦੇ ਹੁੰਦੇ ਸੀਗੇ ਬਈ ਕਈ ਵਾਰੀ ਜਮਾ ਕੇ ਦੇਖਿਆ ਮੈਂ, ਜਦ ਵੀ ਦਗਾ ਕਮਾਇਆ ਤਾਂ ਆਪਣੇ ਨੇ।
ਹੂੰ
ਮੁਰਦਾ ਰੋ ਪਿਆ ਦਗੇ ਦੀ ਦੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੂੰ ਆਪਣੇ ਨੇ। ਬਾਜਾਂ ਵਾਲੇ ਦੇ ਜਿਗਰ ਦੇ ਟੋਟਿਆਂ ਨੂੰ ਨੀਹਾਂ ਵਿੱਚ ਚਣਵਾਇਆ ਤਾਂ ਆਪਣੇ ਨੇ। ਬੁਲਬੁਲ ਰੋ ਪਈ ਮਾਲੀ ਹੱਥ ਦੇਖ ਸੂਈ, ਸੇਕ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ। ਸਾਨੂੰ ਗਿਲਾ ਹੀ ਆਪਣਿਆਂ ਤੇ ਆ। ਅਸੀਂ ਬੱਚੜ ਉਹਨੂੰ ਕਹਿੰਦੇ ਆ ਬੇਅੰਤ ਨੂੰ, ਤਾਂ ਉਹਨੇ ਸਰਕਾਰ ਆਪਦੀ ਜਿਵੇਂ ਮਰਜ਼ੀ ਉਹਨਾਂ ਨੇ ਤਾਂ ਕਰਨਾ ਸੀ। ਜਿਹੜੇ ਸਾਡੇ ਬੰਦਿਆਂ ਨੇ ਕਰਿਆ ਸਾਨੂੰ ਦੁੱਖ ਇਹਨਾਂ ਦਾ। ਇਹ ਤਾਂ ਜੀ ਮਤਲਬ ਜਿੰਨਾ ਚਿਰ ਇਹਨਾਂ ਨੂੰ ਹੁਣ ਪੂੰਝ ਕੇ ਪਰੇ ਨਹੀਂ ਕੀਤਾ ਜਾ ਸਕਦਾ, ਜਿੰਨੀ ਇਹ ਲੀਡਰਸ਼ਿਪ ਹੈਗੀ ਆ ਸਾਰੀ ਇਹ ਨਕਾਰਾ ਕਰਕੇ ਨਵੀਂ ਲੀਡਰਸ਼ਿਪ ਮੂਹਰੇ ਆਵੇ ਤਾਂ ਗੱਲਬਾਤ ਆ।
ਹੂੰ
ਇਹ ਹੰਭ ਲੈਣ ਜਿੰਨਾ ਮਰਜ਼ੀ। ਹੁਣ ਆਹ ਨਵਾਂ ਡਰਾਮਾ ਮੈਨੂੰ ਪਤਾ ਲੱਗਾ ਵੀ 10 ਤਰੀਕ ਤੋਂ ਅਨੰਦਪੁਰ ਤੋਂ ਇਹਨਾਂ ਨੇ ਮਹਾਰਾਜ ਦੇ ਨਾਂ ਦਾ ਕਰਕੇ ਤੇ ਉੱਥੇ ਦਮਦਮੇ ਨੂੰ ਇਹ ਲੱਖ ਡਰਾਮੇ ਕਰ ਲਵੇ ਜੀ।
ਜੀ। ਪੰਜਾਬ ਬਚਾਓ,
ਇਹਦੇ ਮਗਰ ਕੁੱਤੇ ਨੇ ਨਹੀਂ ਤੁਰਨਾ, ਬੰਦਾ ਦਾ ਕੀ ਹੈ ਜੀ, ਹੈ ਜੀ।
ਪੰਜਾਬ ਬਚਾਓ ਰੈਲੀ ਕੱਢਣ ਲੱਗੇ ਆ ਸ਼ਾਇਦ।
ਆ ਪੰਜਾਬ ਹੀ ਨਹੀਂ, ਸਾਰਾ ਪੰਜਾਬ ਬਾਜੂ ਇਹ ਅਕਾਲੀ ਦਲ ਦੇ ਤੋਂ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਵੇ ਬਸ। ਪੰਜਾਬ ਸਾਡਾ ਬਚ ਗਿਆ, ਜਿਹੜਾ ਇਹਨਾਂ ਨੇ ਕਰ ਲਿਆ 50 ਸਾਲ, ਸਾਰਾ ਸਾਡਾ ਪੰਜਾਬ ਅੱਜ ਹੀ ਬਚ ਗਿਆ। ਇਹ ਚੁੱਪ ਕਰਕੇ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਵੇ ਸੁਖਬੀਰ, ਬਸ।
ਪਰ ਸਿੰਘ ਸਾਹਿਬ, ਕਾ*ਉਂਕੇ ਜੀ ਦਾ ਜਿਹੜਾ ਇੱਥੇ ਪਰਿਵਾਰ ਹੈ ਜਾਂ ਭੁਝੰਗੀ ਜਿਹੜਾ ਇੱਥੇ ਹੈਗਾ ਆ, ਸਾਰੇ ਮਤਲਬ ਇੰਟਰਵਿਊਜ਼ ਮੈਂ ਵੀ ਦੇਖੀਆਂ ਨੇ ਤੇ ਬਹੁਤ ਸਾਰੇ ਮਤਲਬ ਸਿੱਖ ਬੁੱਧੀਜੀਵੀ ਵੀ ਹੈਗੇ ਨੇ ਜਿਹਨਾਂ ਦੇ ਜ਼ਿਹਨ 'ਚ ਇਹ ਆਂਦਾ ਵੀ ਉਹਨਾਂ ਨੇ ਕਦੀ ਖੁੱਲ੍ਹ ਕੇ ਨਹੀਂ ਬਿਆਨ ਕੀਤਾ ਕਿ ਬਾਦਲਾਂ ਨੇ ਕੀ ਕੀਤਾ ਜਾਂ ਕਾਂਗਰਸ ਨੇ ਕੀ ਕੀਤਾ ਜਾਂ ਬੀਜੇਪੀ ਨੇ ਕੀ ਕਹਿਰ ਢਾਇਆ। ਉਹ ਐਵੇਂ ਲੱਗਦੇ ਆ ਵੀ ਸਰਕਾਰੀ ਜਿਹੀ ਭਾਸ਼ਾ ਬੋਲਦੇ ਆ, ਕਿਉਂ
ਉਹ ਜੀ ਗੱਲ ਇਹ ਆ ਵੀ ਉਹ ਤਾਂ 15 ਸਾਲ ਦਾ ਬੱਚਾ ਸੀ ਜਦੋਂ ਉਹ ਗੱਲ ਸਿੰਘ ਸਾਹਿਬ ਨੂੰ ਸ਼ਹੀਦ ਕੀਤਾ, ਉਹਦੀ 15 ਸਾਲ ਦੀ ਉਮਰ ਸੀ। ਘਰ ਦੇ ਆਲੇ ਦੁਆਲੇ ਮਤਲਬ ਪੁਲਿਸ ਲਾ ਦੇਣੀ, ਕਦੇ ਕੁਛ ਕਰਨਾ, ਉਹ ਬੱਚੇ ਦੇ ਅੰਦਰ ਡਰ ਬੈਠਾ ਹੋਇਆ। ਜਿਹੜੀ ਆਹ ਗੱਲ ਆ ਵੀ ਗਲਤ ਫਹਿਮੀ ਜਾਂ ਉਹਨਾਂ ਨਾਲ ਰਲ ਗਿਆ ਕਿਸੇ ਨਾਲ, ਇਹ ਗੱਲ ਹੈ ਨਹੀਂ ਜੀ। ਉਹ ਨਰੋਲ ਬੱਚਾ ਵਿਚਾਰਾ, ਨਰਮ ਬੱਚਾ ਉਹ, ਉਹਦੇ ਤੇ ਉਹ ਜਾਣੀ ਦਹਿਸ਼ਤ ਉਸ ਮੌਕੇ ਦੀ 95 ਚ ਤੇ ਕੇਸ ਪਾਤਾ ਜੀ। ਇਹਦੇ ਚੱਡੇ ਪਾੜੇ ਗਏ, ਪਾਣੀ ਡੁੱਬ ਤੇ ਵਿੱਚ ਮੂੰਹ ਡੁਬੋ ਕੇ ਟੌਰਚਰ ਕਰਿਆ ਮੁੰਡੇ ਨੂੰ ਬਹੁਤ ਜ਼ਿਆਦਾ। ਉਹ ਟੌਰਚਰ ਦੇ ਡਰੋਂ ਹੀ ਇਹਨੇ ਆਹੀ ਗਰੇ ਨਾਲ ਜਾ ਕੇ ਉੱਥੇ ਕਰਕੇ ਉਹ ਤਾਂ ਮਾਨਦਾ ਆਪਣੇ ਤੇ ਬਾਦਲ ਦਲ ਦੇ ਵਿੱਚ ਉਹ ਤੋਂ ਹਾਮੀ ਭਰਾਈ ਜਾਂਦੇ ਸੀ ਬੱਚਾ ਉਹ, ਪਰ ਪਰਿਵਾਰ ਕੋਈ ਵਿਕਿਆ ਨਹੀਂਗਾ ਨਾ ਪਰਿਵਾਰ ਦੇ ਵੱਲੋਂ।
ਨਹੀਂ, ਕਿਹਦੇ ਵੱਲੋਂ ਬਾਦਲ ਦਲ ਦੇ ਵਿੱਚ ਹਾਮੀ ਭਰਾਈ ਜਾਂਦੀ ਸੀ? ਇਹ ਚੀਜ਼ ਸਮਝ ਨਹੀਂ ਆਈ ਮੈਨੂੰ। ਬਾਦਲ ਦਲ ਦੇ ਵਿੱਚ ਕਿਸ ਚੀਜ਼ ਦੀ ਹਾਮੀ?
ਉਹਨੂੰ ਜਾਣੀ ਕੇਰਾ ਐਂ ਕਰ ਲਿਆ ਸੀ ਵੀ ਬਾਦਲ ਦਲ ਚਾਹੇ ਹੁਣ ਜਾਣੀ ਉਹਨੂੰ ਗਰੇਵਾਲ ਨੇ ਆ ਜਿਹੜਾ ਹਰਚਰਨ ਗਰੇਵਾਲ ਇਹ ਲਵੇ ਲੱਗਿਆ ਹੋਇਆ ਉਹਨੂੰ ਆਹ ਗੱਲ ਉਹ ਅਸੀਂ ਕਿਵੇਂ ਬਾਦਲ ਦਲ ਨਾਲ ਜਿਹਨੇ ਕਤਲ ਕਰਾਇਆ ਹੋਵੇ ਉਹਦੇ ਨਾਲ ਕਿਵੇਂ ਰਹਿ ਪਊ?
ਹੂੰ। ਅੱਛਾ,
ਇਹਨਾਂ ਦਾ ਕਤਲ ਕਰਿਆ।
ਗੁਰਚਰਨ ਸਿੰਘ ਗਰੇਵਾਲ ਨੇ ਬਾਦਲ ਦਲ 'ਚ ਜੁਆਇਨ ਕਰਵਾ ਲਿਆ ਸੀਗਾ।
ਹਾਂ, ਉਹਨੂੰ ਬਾਦਲ ਦਲ ਚ ਜੁਆਇਨ ਕਰਾ ਲਿਆ ਸੀ ਉਹਨੂੰ ਮੁੰਡੇ, ਜਾਣੀ ਮਤਲਬ ਤੇ ਅਸਰ ਉਸਰ ਪਾ ਕੇ ਅਫਸਰਾਂ ਦੀ ਟੌਰ ਟੂਰ ਬਣਾ ਕੇ ਵੀ ਆਏ ਫਲਾਨੇ ਤੇਰੇ ਕਹੇ ਤੇ ਕੰਮ ਹੋਇਆ ਕਰਨਗੇ। ਉਹ ਪਿੰਡ ਦੇ ਵਿੱਚ ਸਰਪੰਚੀ ਮੈਂਬਰੀ ਵੀ ਐ ਜਾਣੀ ਆ ਲੜਾ ਕੇ ਦੂਜੇ ਪਾਸੇ ਨੂੰ ਛੋਟੀ ਉਮਰ ਆ ਬੱਚੇ ਨੂੰ ਗੁੰਮਰਾਹ ਕਰਿਆ ਇਹਨਾਂ ਨੇ। ਅਬ ਜਿਹੜਾ ਹੈਗਾ ਗਰੇਵਾਲ, ਹਰਚਰਨ ਗਰੇਵਾਲ, ਇਹ ਬੰਦਿਆਂ ਨੇ ਆਹ ਗੱਲ ਆ ਜੀ। ਉਹ ਕੋਈ ਗੱਲ ਨਹੀਂ, ਕੋਈ ਉਹਨਾਂ ਨੇ ਇਹੋ ਜਿਹਾ ਇਹ ਗੱਲ ਨਹੀਂ ਹੈਗੀ ਵੀ ਪਰਿਵਾਰ ਨੂੰ ਕੋਈ ਖਰੀਦ ਲੂ। ਪਹਿਲੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਜੀ, ਮਰਦ ਵਿਕਦੇ ਨਹੀਂ ਹੁੰਦੇ, ਮਰਦ ਝੁਕਦੇ ਨਹੀਂ ਹੁੰਦੇ, ਮਰਦਾਂ ਤੋਂ ਬਿਨਾਂ ਮਰਦ ਦਾ ਮੁੱਲ ਨਹੀਂ ਪਾ ਸਕਦਾ। ਪ੍ਰਗਟਿਓ ਮਰਦ ਗਮੜਾ ਬਰਿਆਮ ਅਕੇਲਾ, ਬਾਹੋ ਬਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰਚੇਲਾ।
ਆਪੇ ਗੁਰਚੇਲਾ।
ਹਾਂ ਜੀ, ਉਹਦਾ ਮਰਦ ਬੱਚਾ ਜਾਂ ਤਾਂ ਸੰਤ ਸਾਡਾ ਅਸੀਂ ਦੇਖਿਆ ਮਰਦ ਜਰਨੈਲ ਸਿੰਘ ਜਾਂ ਸਿੰਘ ਸਾਹਿਬ, ਜਿਨ੍ਹਾਂ ਤੇ ਇੱਕ ਵੀ ਕੇਸ ਨਹੀਂ, ਕੋਈ ਜ਼ਮਾਨਤ ਨਹੀਂ ਕਰਾਈ ਇਹਨਾਂ ਨੇ। ਇਹਨਾਂ ਨੂੰ ਵੀ ਚੱਕ ਕੇ ਬਿਨਾਂ ਦੋਸ਼ ਤੋਂ ਗੌਰਮੈਂਟ ਨੇ ਕਿੱਡਾ ਤੁਹਾਡੇ ਸਾਹਮਣੇ 38 ਗੁਰੂ ਘਰਾਂ ਦੇ ਕਿਵੇਂ ਸਾਡੇ ਤੇ ਚੜ੍ਹ ਕੇ ਪਹੁੰਚਦੇ। ਇਹ ਗੱਲਾਂ ਕਿਤੇ ਹੁੰਦੀਆਂ ਹੁੰਦੀਆਂ ਨੇ। ਕਈ ਕਹਿੰਦੇ ਨੇ ਵੀ ਸੰਤ ਜਰਨੈਲ ਸਿੰਘ ਸੀਗਾ ਉੱਥੇ ਤਾਂ ਇਹ ਅਟੈਕ ਹੋਇਆ ਜੀ। ਜਿਹੜੇ ਦੂਜੇ 37 38 ਗੁਰਦੁਆਰੇ ਸੀਗੇ ਉੱਥੇ ਕੌਣ ਸੀਗਾ? ਉੱਥੇ ਤਾਂ ਜਰਨੈਲ ਸਿੰਘ ਆਏ ਨਹੀਂ ਸੀ। ਇਹ ਤਾਂ ਕੌਮ ਦੇ ਬਹੁਤ ਚਿਰ ਤੋਂ ਵਿਰੋਧਤਾ ਸਾਡੀ ਚੱਲ ਰਹੀ ਸੀ ਵੀ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਸਾਨੇ ਨੂੰ 78 ਦੇ ਵਿੱਚ ਹੀ, 78 ਤੋਂ ਪਹਿਲਾਂ ਸੰਤਾਂ ਨੇ ਨਗਰ ਕੀਰਤਨ ਕਰੇ ਸੀਗੇ ਸੰਤ ਕਰਤਾਰ ਸਿੰਘ ਉਹਨਾਂ ਨੇ। ਇਹਨਾਂ ਨੂੰ ਸੰਤਾਂ ਨੂੰ ਪਹਿਲਾਂ ਸੰਤਾਂ ਤੋਂ ਦਿੱਲੀ ਕਿਤੇ ਉਹ ਗੱਲ ਇਕੱਠ ਦੇ ਵਿੱਚ ਬੀਬੀ ਇੰਦਰਾ ਗਾਂਧੀ ਆਈ, ਨੌਵੇਂ ਪਾਤਸ਼ਾਹ ਦਾ ਸੀਗਾ ਸ਼ਹੀਦੀ ਪੁਰਬ, ਉੱਥੇ ਆ ਕੇ ਸਾਰੇ ਉੱਠ ਕੇ ਜਿਵੇਂ ਹੁਣ ਗੱਲ ਹੁੰਦੇ ਨੇ ਕਿ ਚਮਲੀਆਂ ਝਾੜਦੇ ਨੇ ਸਾਰੇ, ਮਸੱਗ ਕਰਦੇ ਨੇ।
ਹੂੰ।
ਸੰਤ ਹਿੱਲੇ ਨਹੀਂ। ਸੰਤ ਜਦੋਂ ਬਾਅਦ ਚ ਬੋਲੇ, ਕਹਿੰਦੇ ਜੀ ਇਹ ਆਈ ਆ ਰਾਜ ਦੇਸ਼ ਦੀ ਆਏ ਪ੍ਰਧਾਨ ਮੰਤਰੀ। ਸੰਤਾਂ ਨੇ ਝਾੜਤੇ ਸਾਰੇ ਵੀ ਭਾਈ ਉਹਦਾ ਕੋਈ ਜੇ ਅੱਜ ਨਾ ਸਾਡੇ ਨੌਵੇਂ ਪਾਤਸ਼ਾਹ ਦਿੰਦੇ ਕੁਰਬਾਨੀ, ਇਹਨਾਂ ਦਾ ਅੱਜ ਆਹ ਗੱਲ ਹੋਣੀ ਨਹੀਂ ਸੀਗੀ। ਉਹਦਾ ਜਿੱਥੇ ਆਈ ਆ ਉਦੋਂ ਵੱਡਾ ਕੋਈ ਪਰਉਪਕਾਰੀ ਜਾਂ ਕੌਮ ਦੀ ਖਾਤਰ ਉਹਨਾਂ ਨੇ ਸਹੀ ਚਲਾਇਆ ਆਪਦਾ ਵੀ ਇਹ ਜਿੰਨੇ ਸਰੀਰ ਤੇ ਰੋਮ ਨੇ ਇੰਨੇ ਜਨਮ ਧਾਰ ਕੇ ਵੀ ਦੇ ਨਹੀਂ ਸਕਦੇ ਨੌਵੇਂ ਪਾਤਸ਼ਾਹ ਦੇ। ਸੰਤ ਕਰਤਾਰ ਸਿੰਘ ਉਹਨਾਂ ਨੇ ਨਗਰ ਕੀਰਤਨ ਕਰੇ ਸੀਗੇ, ਟਕਸਾਲ ਦੀ ਟੱਕਰ ਤਾਂ ਲੱਗ ਚੁੱਕੀ ਸੀਗੀ। ਇਹ ਤਾਂ ਜਦੋਂ ਸੰਤ ਜਰਨੈਲ ਸਿੰਘ ਨਾਲ ਗੱਲ ਆ, ਇਹਦਾ ਕੋਈ ਸਭ ਬਹਾਨੇ ਬਣਾਏ ਗਏ ਨੇ। ਪਾਣੀ ਕੱਟ ਦਿੰਦੇ, ਉਹੀ ਪਾਣੀ ਦੱਸ ਦੇਣ, ਕੋਈ ਚੀਜ਼ ਹੀ ਨਾ ਆਉਣ ਦਿੰਦੇ, ਪਾਈ ਰੱਖਦੇ ਘੇਰਾ, ਕਿੰਨਾ ਕੁ ਚਿਰ ਬੈਠੇ ਰਹਿੰਦੇ, ਆਖਰ ਨੂੰ ਹੋ ਜਾਂਦੀ। ਇਹਦਾ ਟੈਂਪਾਂ ਟੋਕਾਂ ਦਾ ਕੌਮ ਨੂੰ ਸਬਕ ਸਿਖਾਉਣ ਦੀ ਗੱਲ ਜਿਹੜੀ ਸੀਗੀ, ਚਿਰ ਤੋਂ ਇਹਨਾਂ ਦੀ ਪਲੇਨ ਬਣੀ ਹੋਈ ਸੀਗੀ। ਸਾਡਾ ਇਹਨਾਂ ਦੇ ਨਾਲ ਹੋ ਹੀ ਨਹੀਂ ਸਕਦਾ।
ਸਾਡਾ ਇਹ ਤਾਂ ਜਿੱਦੇ ਵੀ ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਵੀ ਜਿੱਦੇ ਅਟੈਕ ਹੋ ਜਾਊਗਾ ਖਾਲਸੇ ਰਾਜ ਦੀ ਨੀਂਹ ਰੱਖੀ ਜਾਊਗੀ। ਬਸ ਇਹ ਬਣੇ ਇਹ ਗੱਲ ਨੇ ਰੁਕਣਾ ਹੀ ਨਹੀਂਗਾ, ਜਿੰਨਾ ਚਿਰ ਮਰਜ਼ੀ ਹੰਭ ਲੈਣ, ਇਹ ਜੋ ਮਰਜ਼ੀ ਕਰੀ ਜਾਣ।
ਨੀਂਹ ਮਤਲਬ ਉਸ ਦਿਨ ਰੱਖੀ ਗਈ ਜਦੋਂ ਟੈਂਕਾਂ ਤੋਪਾਂ ਚੜ੍ਹੀਆਂ ਨੇ ਤੇ ਉਹ
ਹਾਂ, ਜਿੱਦੇ ਟੈਂਕਾਂ ਤੋਂ ਨਾ ਇੱਥੇ ਹਮਲਾ ਹੋ ਗਿਆ ਅਕਾਲ ਤਖਤ ਸਾਹਿਬ ਤੇ, ਉਦੋਂ ਨਿਉਂ ਧਰੀ ਗਈ ਬਸ ਖਾਲਸਤਾਨ ਦੀ। ਇਹ ਗੱਲ ਨੇ ਰੁਕਣਾ ਨਹੀਂਗਾ, ਲੱਗ ਕੇ ਇਹ ਯਤਨ ਕਰ ਲੈਣ। ਬਾਹਰ ਬੈਠੇ ਸਾਰੇ ਮੁਲਕਾਂ 'ਚ ਤੁਹਾਨੂੰ ਮਾਨਤਾ ਮਿਲੀ ਜਾਂਦੀ ਆ ਹੁਣ ਤਾਂ। ਇਹਦਾ ਬਹੁਤ ਛੇਤੀ ਕੰਮ ਨੇ ਮੂਹਰੇ ਆ ਜਾਣਾ। ਮੇਰਾ ਖਿਆਲ ਆ ਵੀ 27 ਵਾਲੀ ਇਲੈਕਸ਼ਨ ਆ ਜਿਹੜੀ ਆਪਣੀ ਸਰਕਾਰ ਆ।
ਬਿਲਕੁਲ, ਇਮਾਰਤ ਬਹੁਤ ਛੇਤੀ ਇਮਾਰਤ ਦੇ ਰੂਪ ਦੇ ਵਿੱਚ ਇਹਦੀ ਉਸਾਰੀ ਹੋ ਜਾਣੀ ਹੈ।
ਹਾਂ ਜੀ, 27 ਤੋਂ ਪਹਿਲਾਂ ਪਹਿਲਾਂ ਇਹ ਗੱਲ ਨੇ ਸਿਰੇ ਲੱਗ ਜਾਣਾ। ਹੁਣ ਆਹ 24 ਆ, ਪਹਿਲਾਂ ਤਾਂ ਹੁਣ ਐਮਪੀ ਦੀਆਂ 13 ਦੀਆਂ 13 ਸੀਟਾਂ ਸਾਰਿਆਂ ਨੂੰ ਨਕਾਰ ਦੇਣਗੇ ਪੰਜਾਬ ਦੇ ਲੋਕ। ਇਹ ਪਲੇਟ ਫੇਰ ਫਾਰਮ ਕਰਨ ਬੰਦੇ ਇਹ ਜਿੰਨੇ ਨੇ, ਇਹਨਾਂ ਨੂੰ ਪੂੰਝ ਕੇ ਕੂੜੇ ਵਾਂਗੂ ਪਰੇ ਪੂੰਝ ਪੂੰਝ ਦਿੱਤਾ ਜਾਵੇ, ਕੌਮ ਦੇ ਸਿਰੋਂ ਕਲੰਕ ਲਾਇਆ ਜਾਵੇ ਕੌਮ ਤੇ, ਜਿਹੜੇ ਬੰਦੇ ਨੇ ਕਲੰਕ ਦੇ ਕੌਮ ਦੇ ਨਾਂ ਤੇ। ਜਿੰਨਾ ਚਿਰ ਸਾਰੇ ਬੰਦੇ ਪਰੇ ਨਹੀਂ ਕੀਤੇ ਜਾਂਦੇ, ਕੌਮ ਦੀ ਜਦ ਚੜ੍ਹਦੀ ਕਲਾ ਹੋ ਹੀ ਨਹੀਂ ਸਕਦੀ। ਇਹ ਬੰਦੇ ਵਿਕੇ ਹੋਏ ਨੇ ਵੱਡੀ ਪੱਧਰ ਤੇ ਸੈਂਟਰ ਨੂੰ।
ਚਲੋ, ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਠੀਕ ਹੈ ਜੀ।
ਠੀਕ ਆ ਜੀ।